ਧੰਨ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਤੇ ਸੇਈ ਜੇ ਮੁਖ ਨਾ ਮੁੜਨ, ਜਿਨੀ ਸੰਝਾਤਾ ਸਾਈ। ਝੜ ਝੜ ਪਵੰਦੇ ਕੱਚੇ ਵਿਰਹੀ, ਜਿਨਾ ਕਾਰਣ ਆਈ। ਧਣੀ ਵਿਹੂਣਾ ਪਾਟ ਪਟੰਬਰ, ਪਾਹੀ ਸੇਤੀ ਡਾਲੇ। ਧੂੜੀ ਵਿੱਚ ਲੋੜੰਦੜੀ ਸੋਹਾ, ਨਾਨਕ ਤੈ ਸ਼ਹਿਨਾਲੇ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਰਾਖੋ ਰਾਖਣਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਤਖਤ ਤੇ ਸੁਭਾਈਮਾਨ ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ, ਜੁਗ ਹੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਜੁੜਮਿਲ ਬੈਠੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਰਹਿਮਤ ਬਖਸ਼ਿਸ਼ ਹੋਈ। ਦਾਤਾਰ ਜੀਆਂ ਦੇ ਚਰਨਾਂ ਦੇ ਵਿੱਚ ਹਰ ਜੇਠ ਜੁੜੰਦਾ ਲੋੜੀਐ ਜਿਸ ਅੱਗੈ ਸਭ ਨਿਵੰਨ ਦੇ ਮਹਾਵਾਕਾਂ ਅਨੁਸਾਰ ਅੰਮ੍ਰਿਤ ਵੇਲੇ ਤੋਂ ਜੇਠ ਮਹੀਨੇ ਦੀ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਦਾਤਾਰ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਸਮੂਹ ਸੰਗਤਾਂ ਨਤਮਸਤਕ ਹੋ ਰਹੀਆਂ। ਆਓ ਜੇਠ ਦੇ ਮਹੀਨੇ ਅੰਦਰ ਜੋ ਗੁਰੂ ਕੇ ਸਿੱਖ ਨੇ ਕਰਮ ਕਰਨਾ, ਪੰਚਮ ਗੁਰਦੇਵ ਆਪਣੀ ਰਸਨਾ ਤੋਂ ਰਾਗ ਮਾਝ ਦੇ ਅੰਦਰ ਬਾਰਾਂ ਮਹਾ ਮਾਝ ਮਹੱਲਾ ਪੰਜਵਾਂ ਘਰ ਚੌਥਾ ਸਰਲੇਖ ਦੇ ਹੇਠ ਗੁਰਸਿੱਖਾਂ ਨੂੰ, ਮਨੁੱਖਤਾ ਨੂੰ ਉਪਦੇਸ਼ ਬਖਸ਼ਿਸ਼ ਜੋ ਕਰਦੇ ਆ, ਆਓ ਰਲ ਮਿਲ ਕੇ ਜੇਠ ਮਹੀਨੇ ਦੀ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦੇ ਆ ਇਸ ਪਾਵਨ ਪਵਿੱਤਰ ਬੰਦ ਨੂੰ ਸਾਂਝਾ ਕਰੀਏ ਔਰ ਜਾਣੀਏ ਗੁਰਸਿੱਖਾਂ ਅੰਦਰ ਸਤਿਗੁਰ ਵਰਤੈ। ਗੁਰੂ ਕੇ ਸਿੱਖਾਂ ਦੇ ਅੰਦਰ ਸਤਿਗੁਰੂ ਜੀ ਆਪ ਵਰਤਦੇ ਆ। ਕਿਹੜੇ ਗੁਰਸਿੱਖਾਂ ਦੇ ਅੰਦਰ ਵਰਤਦੇ ਆ? ਜਿਹੜੇ ਗੁਰਮੁਖੋ ਗੁਰੂ ਕੇ ਹੁਕਮ ਨੂੰ ਸਤ ਵਚਨ ਕਰਕੇ ਜਾਣਦੇ ਆ। ਉਹ ਆਓ ਇਸ ਪਾਵਨ ਪਵਿੱਤਰ ਬੰਦ ਦੀ ਵਿਚਾਰ ਪ੍ਰਾਰੰਭ ਕਰੀਏ, ਉਚਾਰਨ ਕਰੀਏ ਜੀ। ਧੰਨ ਵਾਹਿਗੁਰੂ ਸਾਹਿਬ ਜੀ। ਹਰ ਜੇਠ ਜੁੜੰਦਾ ਲੋੜੀਐ ਜਿਸ ਅੱਗੈ ਸਭ ਨਿਵੰਨ, ਜਿਸ ਹਰੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਅੱਗੇ ਸਭ ਜੀਵ ਨਤਮਸਤਕ ਹੁੰਦੇ ਆ। ਪੰਚਮ ਗੁਰਦੇਵ ਸਾਨੂੰ ਉਪਦੇਸ਼ ਬਖਸ਼ਦੇ ਆ, ਆਓ ਗੁਰਮੁਖੋ ਜੇਠ ਮਹੀਨੇ ਦੀ ਪ੍ਰਾਰੰਭਤਾ ਤੇ ਉਸ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਆਪਾਂ ਵੀ ਜੁੜੀਏ। ਹਰ ਸੱਜਣ ਦਾਵਣ ਲੱਗਿਆ ਕਿਸੈ ਨਾ ਦੇਈ ਬੰਨ। ਹਰ ਸੱਜਣ ਦਾਵਣ ਲੱਗਿਆ ਕਿਸੈ ਨਾ ਦੇਈ ਬੰਨ। ਜੇ ਉਸ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਸੱਜਣ ਜੀ ਦੇ ਲੜ ਲੱਗੀਏ, ਉਹਦੇ ਚਰਨਾਂ ਦੀ ਪ੍ਰੀਤ ਆਪਣੇ ਹਿਰਦੇ 'ਚ ਵਸਾਈਏ, ਤੇ ਫਿਰ ਗੁਰਮੁਖੋ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਰੂਪ ਜਿਹੜੇ ਵੈਰੀ ਆ, ਇਸ ਸਾਡੇ ਨੇੜੇ ਢੁੱਕ ਹੀ ਨਹੀਂ ਸਕਦੇ, ਕਿਉਂਕਿ ਉਹ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਜਿਹੜੇ ਉਹਦੇ ਚਰਨਾਂ ਨਾਲ ਜੁੜ ਜਾਂਦੇ ਆ, ਉਹਨਾਂ ਨੂੰ ਗੁਰਮੁਖੋ ਇਦਾਂ ਦਾ ਭੈ ਹੀ ਨਹੀਂ ਹੁੰਦਾ, ਇਹ ਉਹਦੇ ਉੱਤੇ ਜ਼ੋਰ ਹੀ ਨਹੀਂ ਪਾ ਸਕਦੇ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਇਹ ਪੰਜੇ ਚੋਰ ਜੀਵ ਦੇ ਹਿਰਦੇ ਰੂਪ ਘਰ ਦੇ ਵਿੱਚੋਂ ਗੁਣਾਂ ਨੂੰ ਖੋਹੀ ਜਾਂਦੇ ਆ, ਲੁੱਟੀ ਜਾਂਦੇ ਆ। ਤੇ ਗੁਰਮੁਖੋ ਜਦੋਂ ਆਪਣੇ ਅੰਦਰੋਂ ਗੁਣ ਲੁੱਟੇ ਜਾਂਦੇ ਆ ਤੇ ਅੰਦਰ ਕੇਵਲ ਔਗਣ ਬਚਦੇ ਆ, ਤੇ ਸਮਾਜ ਦੇ ਵਿੱਚ ਮਨੁੱਖ ਕੇਵਲ ਔਰ ਕੇਵਲ ਇੱਕ ਮੰਦਕਰਮੀ ਹੋ ਕੇ ਰਹਿ ਜਾਂਦਾ, ਕਿਉਂਕਿ ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ, ਬੇਮੁਖ ਹੋਏ RAM ਤੇ ਲੱਗਣ ਜਨਮ ਵਿਯੋਗ। ਮਾਣਕ ਮੋਤੀ ਕੌਣ ਜੀ? ਨਾਮ ਪ੍ਰਭ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਰੂਪ ਹੀਰੇ ਮੋਤੀ ਭਾਵ ਉਹਦੇ ਗੁਣਾਂ ਨੂੰ ਉਨ ਲੱਗਾ ਨਹੀਂ ਸੰਨ, ਜਿਹੜਾ ਵੀ ਨਿਰੰਕਾਰ ਜੀਆਂ ਦੇ ਚਰਨਾਂ ਨਾਲ ਜੁੜ ਜਾਂਦਾ, ਸਤਿਗੁਰੂ ਕਾ ਕਿਹਾ ਹੋਇਆ ਬਚਨ ਕਮਾ ਲੈਂਦਾ, ਫਿਰ ਉਹਦੇ ਹਿਰਦੇ ਚੋਂ ਗੁਰਮੁਖੋ ਪ੍ਰਮਾਤਮਾ ਦੇ ਗੁਣਾਂ ਰੂਪ ਹੀਰੇ ਮੋਤੀ ਨਹੀਂ ਲੁੱਟੇ ਜਾਂਦੇ, ਇਹਨਾਂ ਨੂੰ ਸੰਨ ਨਹੀਂ ਲੱਗਦਾ। ਪੁਰਾਤਨ ਸਮੇਂ ਘਰਾਂ ਨੂੰ ਸੰਨ ਲਾ ਕੇ ਗੁਰਮੁਖੋ ਲੁੱਟ ਲਿਆ ਜਾਂਦਾ ਸੀ। ਅੱਜ ਕੱਲ੍ਹ ਹੋਰ ਨਵੀਆਂ ਨਵੀਆਂ ਤਕਨੀਕਾਂ ਆ ਗਈਆਂ, ਪਰ ਪੰਜ ਚੋਰ ਜਿਹੜੇ ਅੰਦਰ ਵਸਦੇ, ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ ਕੋਇ ਨਾ ਸੁਣੈ ਪੁਕਾਰਾ। ਇਸ ਹਿਰਦੇ ਰੂਪ ਘਰ ਤੇ ਇਹਨਾਂ ਦਾ ਜ਼ੋਰ ਹੀ ਨਹੀਂ ਚੱਲਦਾ। ਜਿਨ ਮਿਲ ਮਾਰੇ ਪੰਚ ਸੂਰਵੀਰ, ਐਸੋ ਕੌਣ ਬਲੀ ਰੇ।
ਇਹੋ ਜਿਹਾ ਕਿਹੜਾ ਬਲੀ ਆ ਵੀ ਜਿਹਨੇ ਪੰਜੇ ਦੇ ਪੰਜੇ ਚੋਰਾਂ ਨੂੰ ਮਾਰ ਲਿਆ, ਭਾਵ ਵਸ ਵਿੱਚ ਕਰ ਲਿਆ। ਐਸੇ ਜਿਹੜੇ ਬਲੀ ਆ ਗੁਰਮੁਖੋ, ਉਹ ਉਹ ਜਗਿਆਸੂ ਆ ਜਿਨ੍ਹਾਂ ਨੇ ਗੁਰੂ ਮੁਰਸ਼ਿਦ ਦੇ ਬਚਨਾਂ ਦੇ ਉੱਪਰ ਫੁੱਲ ਚਾੜ ਦਿੱਤੇ, ਕਹਿਣਾ ਮੰਨ ਲਿਆ। ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ, ਤੇ ਜਿਨ੍ਹਾਂ ਦੇ ਹਿਰਦੇ ਰੂਪ ਘਰ ਵਿੱਚ ਫਿਰ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਪ੍ਰਤੱਖ ਰੂਪ ਵਿੱਚ ਬਿਰਾਜਮਾਨ ਹੋ ਜਾਂਦੇ ਆ। ਰੰਗ ਸਭੇ ਨਾਰਾਇਣ ਜੇਤੇ ਮਨ ਬਾਵਨ। ਇੱਥੇ ਰੰਗ ਦਾ ਅਰਥ ਹਰਾ, ਪੀਲਾ, ਲਾਲ ਇਤਿਆਦਿਕ ਨਹੀਂ ਕਰਨਾ ਹੈ। ਇੱਥੇ ਰੰਗ ਦਾ ਅਰਥ ਆ ਗੁਰਮੁਖੋ ਖੁਸ਼ੀ, ਗਮੀ, ਹਰਖ, ਸੋਗ, ਲਾਭ, ਹਾਨੀ, ਮਾਨ, ਅਪਮਾਨ। ਇੱਥੇ ਰੰਗ ਦਾ ਅਰਥ ਹੈ। ਤੇ ਮਾਲਕ ਜੀ ਫਰਮਾਨ ਕਰ ਰਹੇ ਆ ਪੰਚਮ ਗੁਰਦੇਵ ਆਪਣੀ ਰਸਨਾ ਤੋਂ, ਰੰਗ ਸਭੇ ਨਾਰਾਇਣ। ਫਿਰ ਜੋ ਕੁਝ ਵੀ ਇਸ ਜੀਵਨ ਦੇ ਅੰਦਰ ਵਰਤਦਾ, ਉਹ ਖੁਸ਼ੀ ਹੋਵੇ, ਉਹ ਗਮੀ ਹੋਵੇ, ਉਹ ਹਰਖ ਹੋਵੇ, ਉਹ ਸੋਗ ਹੋਵੇ, ਉਹ ਮਾਨ ਹੋਵੇ, ਅਪਮਾਨ ਹੋਵੇ, ਗੁਰਮੁਖੋ ਉਸ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਦੀ ਰਜ਼ਾ ਦੇ ਅੰਦਰ, ਹੁਕਮ ਦੇ ਅੰਦਰ ਮੰਨ ਕੇ ਜੇਤੇ ਮਨ ਭਾਵਨ, ਨਾਮ ਧਨ ਦੀ ਬਰਕਤ ਦੇ ਨਾਲ ਹੁਣ ਇਹ ਸਾਰੇ ਦੇ ਸਾਰੇ ਰੰਗ ਜਿਹੜੇ ਆ ਮਨ ਨੂੰ ਪਿਆਰੇ ਲੱਗਣ ਲੱਗ ਗਏ। ਪਹਿਲਾਂ ਕੱਲੀ ਖੁਸ਼ੀ ਚਾਹੀਦੀ ਸੀ, ਗਮੀ ਨਹੀਂ ਸੀ ਚਾਹੀਦੀ, ਮਾਨ ਚਾਹੀਦਾ ਸੀ, ਅਪਮਾਨ ਨਹੀਂ ਸੀ ਚਾਹੀਦਾ, ਹਰਖ ਚਾਹੀਦਾ ਸੀ, ਸੋਗ ਨਹੀਂ ਸੀ ਚਾਹੀਦਾ। ਹੁਣ ਹੁਣ ਸਤਿਗੁਰਾਂ ਦੀ ਰਹਿਮਤ ਹੋਈ, ਹੁਣ ਦੁੱਖ ਵਿੱਚ ਸੁਖ ਮਨਾਈ। ਹੁਣ ਦੁੱਖਾਂ ਦੇ ਵਿੱਚ ਵੀ ਗੁਰਮੁਖੋ ਸੁੱਖ ਮਨਾਇਆ ਜਾਂਦਾ। ਇਹ ਅਵਸਥਾ ਇਸ ਹਿਰਦੇ ਤੇ ਆ ਜਾਂਦੀ ਹੈ। ਕੱਲ ਆਪ ਜੀਆਂ ਨੇ ਸਰਵਣ ਕੀਤਾ ਸੀ ਕਿ ਮਾਂ ਦੇ ਵੇਖਦਿਆਂ ਵੇਖਦਿਆਂ ਅਹਿਲਕਾਰ ਨੂੰ ਨਾਲ ਲੈ ਕੇ ਮਾਂ ਆਈ ਹੈ। ਆਪਾਂ ਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਗੁਰਮੁਖੋ ਜਾਨ ਬਚਣ ਦਾ ਹੀਲਾ ਵਸੀਲਾ ਹੋ ਜੇ, ਪਰ ਹੈਰਾਨੀ ਦੀ ਗੱਲ ਇਹ ਆ, ਮਾਂ ਨੇ ਆਪਣੇ ਪੁੱਤਰ ਨੂੰ ਕਿਹਾ ਵੀ ਪੁੱਤ ਕੇਵਲ ਤੂੰ ਇਸ ਅਹਿਲਕਾਰ ਦੇ ਮੂੰਹ ਤੇ ਕਹਿ ਦੇ ਵੀ ਮੈਂ ਸਿੱਖ ਨਹੀਂ, ਪੁੱਤ ਆਪਾਂ ਪੰਜਾਬ ਆਪਣੇ ਘਰ ਚਲੇ ਜਾਵਾਂਗੇ। ਤੇ ਗੁਰਮੁਖੋ ਕੈਸੀ ਅਵਸਥਾ ਦਾ ਉਹ ਨੌਜਵਾਨ ਭੁਝੰਗੀ ਹੋਊਗਾ ਜਿਹਨੇ ਆਪਣੀ ਮਾਂ ਨੂੰ ਛੱਡ ਕੇ ਤੇ ਗੁਰਮੁਖੋ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੀ ਗੋਦ ਵਿੱਚ ਜਾਣਾ ਪ੍ਰਵਾਨ ਕੀਤਾ। ਰੰਗ ਸਭੇ ਨਾਰਾਇਣ ਜੇਤੇ ਮਨ ਪਾਵਨ। ਮਾਂ, ਮੈਂ ਤੇ ਸਖੀਆਂ, ਹੋ ਸਕਦਾ ਤੂੰ ਮੇਰੀ ਮਾਂ ਹੀ ਨਾ ਹੋਵੇਂ ਜਿਹੜੀ ਮੈਨੂੰ ਧਰਮ ਤੋਂ ਡਲਾਈ ਜਾਂਦੀ ਆ। ਤੇ ਮਾਂ ਦੇ ਵੇਖਦਿਆਂ ਵੇਖਦਿਆਂ ਆਪਣੀ ਵਾਰੀ ਅਨੁਸਾਰ ਸਿਰ ਉਸ ਪੱਥਰ ਤੇ ਰੱਖਿਆ, ਤੇਗ ਦਾ ਵਾਰ ਹੋਇਆ, ਸਿਰ ਧੜ ਤੋਂ ਜੁਦਾ ਹੋਇਆ ਤੇ ਗੁਰਮੁਖੋ ਸੀ ਤੱਕ ਉਸ ਨੌਜਵਾਨ ਨੇ ਨਹੀਂ ਉਚਾਰੀ ਹੈ। ਇਸ ਕਰਕੇ ਉਹਦੀ ਰਜਾ ਦੇ ਵਿੱਚ ਫਿਰ ਗੁਰਮੁਖੋ ਗੁਰਮੁਖਾਂ ਨੂੰ ਜਿਉਣਾ ਆ ਜਾਂਦਾ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਫਿਰ ਉਹਦੇ ਹੁਕਮ ਦੇ ਅੰਦਰ ਤੁਰਦੇ ਆ। ਜੋ ਕੁਝ ਅਕਾਲ ਪੁਰਖ ਵਾਹਿਗੁਰੂ ਜੀ ਖੁਸ਼ੀ-ਖੁਸ਼ੀ ਉਹਨਾਂ ਦੀ ਝੋਲੀ ਵਿੱਚ ਪਾਉਂਦਾ ਤੇ ਉਹ ਖੁਸ਼ ਹੋ ਕੇ ਆਪਣੀ ਝੋਲੀ ਵਿੱਚ ਪਵਾ ਲੈਂਦੇ ਆ। ਬਾਣੀ ਦੇ ਅੰਦਰ ਭਗਤ ਜਨਾਂ ਨੇ ਪ੍ਰਮਾਤਮਾ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਨੂੰ ਇੰਨਾ ਪਿਆਰ ਕੀਤਾ ਤੇ ਉਚਾਰਨ ਕੀਤਾ, ਮਾਲਕਾ ਜੋ ਰਾਜ ਦੇਹ ਤਾਂ ਕਵਣ ਵਡਾਈ, ਜੋ ਭੀਖ ਮੰਗਾਵੈ ਤੋ ਕਿਆ ਘਟ ਜਾਈ। ਰਾਜ ਦੇਵੇਂ ਤੇ ਮਾਲਕਾ ਇਹ ਤੇਰੀ ਵਡਿਆਈ ਆ, ਜੇ ਭੀਖ ਮੰਗਾ ਲਵੇਂ ਤੇ ਫਿਰ ਦੱਸ ਸਾਡਾ ਕੀ ਘਟਣ ਲੱਗਾ। ਅਸੀਂ ਤੇਰੇ ਹੁਕਮ ਦੇ ਵਿੱਚ ਤੁਰਾਂਗੇ, ਤੇਰੇ ਹੁਕਮ ਤੋਂ ਬਾਹਰ ਅਸੀਂ ਨਹੀਂ ਜਾਂਦੇ। ਇਸੇ ਤਰ੍ਹਾਂ ਗੁਰਮੁਖਾਂ ਨੂੰ ਉਹਦੇ ਸਾਰੇ ਰੰਗ ਪ੍ਰਵਾਨ ਹੋ ਜਾਂਦੇ ਆ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ। ਉਹਨਾਂ ਦੀ ਆਤਮਿਕ ਅਵਸਥਾ ਇੰਨੀ ਉੱਚੀ ਹੋ ਜਾਂਦੀ ਆ, ਜੋ ਹਰ ਲੋੜੇ ਸੋ ਕਰੇ, ਜੋ ਕੁਝ ਉਹ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਕਰਦੇ ਆ ਸੋਈ ਜੀ ਕਰਨ। ਜੀਵਾਂ ਦੇ ਕਰਮਾਂ ਅਨੁਸਾਰ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਸਭ ਨੂੰ ਦਾਤਾਂ ਬਖਸ਼ਦੇ ਆ ਤੇ ਗੁਰਮੁਖੋ ਇਕਨਾਂ ਨੂੰ ਦਾਤ ਦੇ ਕੇ ਨਿਵਾਜ ਦਿੰਦੇ ਆ ਤੇ ਇਕਨਾਂ ਨੂੰ ਕੀਤੇ ਹੋਏ ਕਰਮਾਂ ਅਨੁਸਾਰ ਭਵਾਨੀ ਗੇੜੇ ਖਵਾ ਦਿੰਦੇ ਆ, ਸੰਸਾਰ ਦੇ ਅੰਦਰ ਦੁਖੀ ਹੁੰਦੇ ਰਹਿੰਦੇ ਆ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ।
ਜੋ ਪ੍ਰਭ ਕੀਤੇ ਆਪਣੇ, ਜਿਨ੍ਹਾਂ ਮਨੁੱਖਾਂ ਦੇ ਉੱਪਰ ਉਹਦੀ ਰਹਿਮਤ, ਉਹਦੀ ਬਖਸ਼ਿਸ਼ ਹੋ ਗਈ, ਉਹਨਾਂ ਨੂੰ ਫਿਰ ਉਹਨੇ ਆਪਣੀ ਸਿਫਤ ਸਲਾਹ ਬਖਸ਼ ਦਿੱਤੀ। ਸਹੀ ਕਹੀਏ ਧੰਨ। ਤੇ ਉਹਨਾਂ ਮਨੁੱਖਾਂ ਨੇ ਸ਼ਬਦ ਦੀ ਕਮਾਈ ਕਰਕੇ, ਗੁਰੂ ਕੇ ਬਚਨਾਂ ਨੂੰ ਕਮਾ ਕੇ ਜਗਤ ਦੇ ਵਿੱਚ ਗੁਰਮੁਖੋ ਉਹਨਾਂ ਨੇ ਸ਼ਾਬਾਸ਼ ਖੱਟੀ, ਉਹਨਾਂ ਦਾ ਸੰਸਾਰ ਉੱਤੇ ਆਇਆ ਹੋਇਆ ਸਫਲਾ ਹੋ ਗਿਆ। ਸਫਲ ਸਫਲ ਭਈ ਸਫਲ ਯਾਤਰਾ, ਉਹਨਾਂ ਦੀ ਯਾਤਰਾ ਗੁਰਮੁਖੋ ਸਫਲ ਹੋਈ। ਫਿਰ ਇਸ ਕਰਕੇ ਜੇ ਤੇ ਆਪਾਂ ਯਾਤਰਾ ਕਰਨੀ ਆ ਸਫਲ, ਫਿਰ ਤੇ ਗੁਰਮੁਖੋ ਗੁਰੂ ਕਾ ਕਿਹਾ ਹੋਇਆ ਮੰਨੀਏ, ਗੁਰੂ ਕੇ ਬਚਨਾਂ ਦੇ ਉੱਪਰ ਫੁੱਲ ਚਾੜੀਏ, ਜੋ ਗੁਰ ਕਹੇ ਸੋਈ ਭਲ ਮਾਨੋ। ਫਿਰ ਜੋ ਕੁਝ ਗੁਰੂ ਸਾਹਿਬ ਕਹਿ ਰਹੇ ਆ ਉਹਨਾਂ ਬਚਨਾਂ ਨੂੰ ਆਪਾਂ ਸਤ ਕਰਕੇ ਜਾਣੀਏ ਤੇ ਗੁਰਮੁਖੋ ਆਪਾਂ ਵੀ ਇਸ ਸੰਸਾਰ ਦੇ ਅੰਦਰ ਸ਼ਾਬਾਸ਼ ਹੋ ਜਾਵਾਂਗੇ, ਧੰਨਤਾ ਦੇ ਯੋਗ ਹੋ ਜਾਵਾਂਗੇ। ਆਪਣ ਲੀਆ ਜੇ ਮਿਲੈ ਵਿਛੜ ਕਿਉ ਰੋਵਨ। ਪਰ ਅਕਾਲ ਪੁਰਖ ਵਾਹਿਗੁਰੂ ਜੀ ਜੀਵ ਦੇ ਆਪਣੇ ਉਦਮਾਂ ਨਾਲ ਨਹੀਂ ਮਿਲਦਾ ਵੀ ਮੈਂ ਕਹਾਂ ਮੈਂ ਬਹੁਤ ਜਪ ਤਪ ਕਰਦਾ, ਮੈਂ ਬਹੁਤ ਪੁੰਨ ਦਾਨ ਕਰਦਾ, ਮੈਂ ਬੜੀ ਭਜਨ ਬੰਦਗੀ ਕਰਦਾ। ਆਪਣੇ ਯਤਨਾਂ ਨਾਲ ਨਹੀਂ ਗੁਰਮੁਖੋ। ਆਪਣ ਲੀਆ ਜੇ ਮਿਲੈ, ਜੇ ਆਪਣੇ ਜਪ ਤਪ ਆਪਣੇ ਕੀਤੇ ਕਰਮਾਂ ਤੇ ਮਾਣ ਕਰਾਂਗੇ ਤੇ ਫਿਰ ਤੇ ਗੁਰਮੁਖੋ ਜ਼ੀਰੋ ਹੋ ਜੂ, ਕਿਉਂਕਿ ਤੀਰਥ ਵਰਤ ਅਰਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਆਪਣੇ ਕੀਤੇ ਹੋਏ ਕਰਮਾਂ ਤੇ ਮਾਣ ਨਹੀਂ ਕਰਨਾ, ਕਰਮ ਕਰਕੇ ਵੀ ਉਹਦਾ ਸ਼ੁਕਰ ਕਰਨਾ। ਮਾਲਕ ਜੀ ਸਾਡੀ ਕੋਈ ਹਸਤੀ ਨਹੀਂ, ਅਸੀਂ ਤੁਹਾਡੀ ਕੋਈ ਸੇਵਾ ਕੋਈ ਟਹਿਲ ਕਰ ਸਕੀਏ, ਇਹ ਤੁਹਾਡੀ ਰਹਿਮਤ ਆ, ਤੁਸੀਂ ਬਖਸ਼ਿਸ਼ ਕਰਦੇ ਹੋ, ਤੁਸੀਂ ਰਹਿਮਤ ਕਰਦੇ ਹੋ, ਤਾਂ ਤੁਹਾਡੇ ਬਚਨਾਂ ਨੂੰ ਪੜ੍ਹਿਆ ਸੁਣਿਆ ਜਾਂਦਾ, ਤਾਂ ਤੁਹਾਡੇ ਬਚਨਾਂ ਨੂੰ ਮਾਲਕ ਜੀ ਕਮਾਇਆ ਜਾਂਦਾ। ਤੇ ਜੇ ਮੈਂ ਆਪਣੇ ਯਤਨਾਂ ਨਾਲ ਕਮਾਂ ਤੇ ਗੁਰਮੁਖੋ ਆਪਣੇ ਯਤਨਾਂ ਨਾਲ ਤੇ ਆਪਾਂ ਆਪਣੀ ਰਸਨਾ ਤੋਂ ਵਾਹਿਗੁਰੂ ਵੀ ਨਹੀਂ ਕਹਿ ਸਕਦੇ, ਇੰਨੀ ਉੱਚੀ ਸੁੱਚੀ ਕਮਾਈ ਆਪਣੀ ਨਹੀਂ ਹੈ। ਇਸ ਕਰਕੇ ਕਮਾਈ ਕਰਕੇ ਵੀ ਉਹਦਾ ਸ਼ੁਕਰ ਕਰਨਾ, ਮਾਣ ਨਹੀਂ ਕਰਨਾ ਹੈ। ਤੇ ਜੇ ਮਾਣ ਕਰਾਂਗੇ ਫਿਰ ਗੁਰਮੁਖੋ ਆਪਾਂ ਸ਼ਰਵਣ ਕੀਤਾ ਵੀ ਸਾਰਾ ਕੁਝ ਸ਼ੂਨਯ ਹੋ ਜਾਂਦਾ, ਜ਼ੀਰੋ ਹੋ ਜਾਂਦਾ। ਜਿਵੇਂ ਹਾਥੀ ਨੂੰ ਨਿਭਾਏ ਦਾ ਕੋਈ ਫਾਇਦਾ ਹੋਵੇ ਨਾ ਹੋਵੇ, ਇਦਾਂ ਦਾ ਜੀਵਨ ਨਹੀਂ ਆਪਾਂ ਬਣਾਉਣਾ। ਆਪਾਂ ਜੀਵਨ ਉਹਦੇ ਅਨੁਸਾਰ ਚਲਾਵਾਂਗੇ, ਕਿਉਂਕਿ ਸਤਿਗੁਰੂ ਸਦਾ ਦਿਆਲ ਹੈ ਭਾਈ। ਗੁਰੂ ਸਾਹਿਬ ਤੇ ਸਦਾ ਦਿਆਲਤਾ ਦੇ ਘਰ ਵਿੱਚ ਆ। ਪਰ ਅੱਗੇ ਮਾਲਕ ਜੀ ਕਹਿੰਦੇ ਬਿਨ ਕਰਮਾ ਕਿਆ ਪਾਈਐ, ਉਹਦੀ ਬਖਸ਼ਿਸ਼ ਤੋਂ ਬਿਨਾਂ ਗੁਰਮੁਖੋ ਕਿਵੇਂ ਦਾਤ ਉਹਦੇ ਚੋਂ ਉਹਦੇ ਚੋਂ ਉਹਦੇ ਕੋਲੋਂ ਆਪਣੀ ਝੋਲੀ ਚ ਪਵਾ ਲਾਂਗੇ? ਇਸ ਕਰਕੇ ਇੱਕ ਜਗਨ ਦੇ ਨਾਲ ਹਨ। ਇੱਕ ਤੇ ਗੁਰਮੁਖੋ ਬੜਾ ਯਤਨ ਕਰਦੇ ਆ, ਬੜਾ ਜਪ ਤਪ ਕਰਦੇ ਆ, ਬੜਾ ਹੀ ਭਜਨ ਬੰਦਗੀ ਕਰਦੇ ਆ, ਉਹਨਾਂ ਨੂੰ ਤੇ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਦਾਤ ਨਹੀਂ ਬਖਸ਼ਦਾ। ਇਕਨਾ ਸੁੱਤਿਆਂ ਦੇ ਉਠਾਲ, ਇਕਨਾ ਨੂੰ ਸੁਰਤ ਕਰਕੇ ਸੁੱਤੇ ਪਿਆਂ ਨੂੰ ਉਠਾ ਕੇ ਤੇ ਦਾਤ ਝੋਲੀ ਵਿੱਚ ਪਾ ਦਿੰਦਾ ਵੀ ਲੈ ਮੈਂ ਤੈਨੂੰ ਆਹ ਦਾਤ ਦਿੱਤੀ ਆ ਤੇ ਹੁਣ ਤੂੰ ਇਸ ਸੰਸਾਰ ਦੇ ਅੰਦਰ ਵੰਡ। ਜਿਹਨੂੰ ਆਪਾਂ ਪੜ੍ਹਦੇ ਆ, ਆਪ ਜਪੈ ਅਵਰਹਿ ਨਾਮ ਜਪਾਵੈ। ਤੂੰ ਆਪ ਵੀ ਜਪਣਾ ਤੇ ਸੰਸਾਰ ਦੇ ਅੰਦਰ ਇਹਨੂੰ ਪ੍ਰਚਾਰ ਕੇ ਸੰਸਾਰ ਤੋਂ ਵੀ ਜਪਾਉਣਾ ਹੈ। ਇਸ ਕਰਕੇ ਮਾਣ ਹੰਕਾਰ ਨਹੀਂ। ਆਪਨ ਲੀਆ ਜੇ ਮਿਲੈ ਵਿਛੜ ਕਿਉ ਰੋਵਨ। ਜੇ ਤੇ ਉਹ ਆਪ ਦਾਤ ਦੇਵੇ ਫਿਰ ਤੇ ਗੁਰਮੁਖੋ ਧੰਨ ਭਾਗ, ਪਰ ਜੇ ਕਹੀਏ ਵੀ ਨਹੀਂ ਅਸੀਂ ਆਪਣੇ ਯਤਨਾਂ ਨਾਲ ਪਾਵਾਂਗੇ, ਗੁਰਮੁਖੋ ਆਪਣੇ ਯਤਨਾਂ ਨਾਲ ਨਹੀਂ ਉਹ ਮਿਲਦਾ। ਇੱਕ ਨਹੀਂ ਬੇਅੰਤ ਪ੍ਰਮਾਣ ਨੇ ਇਤਿਹਾਸ ਦੇ ਅੰਦਰ। ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਜਦੋਂ ਵੀ ਮਿਲਦੇ ਆ ਗੁਰਮੁਖੋ, ਉਦੋਂ ਗੁਰੂ ਦੀ ਰਹਿਮਤ ਦਾ ਸਦਕਾ, ਤਰਸ ਦਾ ਸਦਕਾ ਮਿਲਦੇ ਆ। ਪਿਛਲੇ ਦਿਨੀ ਆਪ ਜੀਆਂ ਦੇ ਨਾਲ ਸਾਂਝ ਪਾਈ ਸੀ ਕਲਸੀ ਦੇ ਰਿਸ਼ੀ ਦੀ। ਜਪ ਤਪ ਥੋੜਾ ਨਹੀਂ ਸੀ, ਬਹੁਤ ਜਪ ਤਪ ਕੀਤਾ ਸੀ, ਪਰ ਨਾ ਹਿਰਦਾ ਸ਼ਾਂਤ ਨਹੀਂ ਸੀ ਹੋਇਆ। ਆਖਰਕਾਰ ਸ਼ਬਦ ਔਰ ਸੁਰਤ ਦਾ ਅਭਿਆਸ ਕਰਦਿਆਂ ਕਰਦਿਆਂ ਇਹ ਝਲਕਾਰਾ ਪਿਆ ਵੀ ਸੰਸਾਰ ਦੇ ਉੱਤੇ ਵੱਡੇ ਅਵਤਾਰ ਆਏ ਆ, ਤੇ ਉਹ ਅਵਤਾਰ ਕੋਈ ਹੋਰ ਨਹੀਂ, ਧੰਨ guru gobind ਸਿੰਘ ਸੱਚੇ ਪਾਤਸ਼ਾਹ ਮਹਾਰਾਜ। ਉਹਨਾਂ ਦਿਨਾਂ ਦੇ ਅੰਦਰ ਪੌਂਟੇ ਭੰਗਾਣੀ ਦੀ ਧਰਤੀ ਨੂੰ ਭਾਗ ਲਾ ਰਹੇ ਆ। ਇੱਕ ਦਿਨ ਅੰਮ੍ਰਿਤ ਵੇਲੇ ਦਾ ਸਮਾਂ, ਚੌਂਕੜਾ ਲੱਗਿਆ ਚੌਂਕੜਾ ਲੱਗਿਆ ਤੇ ਕੁਝ ਸਮੇਂ ਬਾਅਦ ਤੇ ਉੱਚੀ ਉੱਚੀ ਰੋਣ ਲੱਗੇ। ਸੇਵਕ ਇਹਨਾਂ ਦਾ, ਉਹਦਾ ਨਾਮ ਚਾਂਦੋ ਲਿਖਿਆ ਹੋਇਆ, ਤੇ ਭੱਜ ਕੇ ਆਇਆ। ਗੁਰੂ ਜੀ, ਮੇਰੇ ਤੋਂ ਸੇਵਾ ਕਰਦਿਆਂ ਕੋਈ ਅਵਗਿਆ ਹੋ ਗਈ, ਕੋਈ ਗਲਤੀ ਹੋ ਗਈ ਜੋ ਤੁਸੀਂ ਇੰਨਾ ਵੈਰਾਗ ਕਰ ਰਹੇ ਹੋ? ਨਹੀਂ ਚਾਂਦੋ, ਤੇਰੇ ਤੋਂ ਕੋਈ ਗਲਤੀ ਕੋਈ ਭੁੱਲ ਨਹੀਂ। ਫੇਰ ਚਾਂਦੋ, ਜਪ ਤਪ ਬਹੁਤ ਕੀਏ ਮੇਰੇ ਭਾਈ, ਤੋ ਮੇਰਾ ਮਨ ਸ਼ਾਂਤ ਨਾ ਆਈ। ਚਾਂਦੋ ਰੋਣਾ ਇਸ ਕਰਕੇ ਆ, ਬੜਾ ਲੰਮਾ ਸਮਾਂ ਹੋ ਗਿਆ ਰੱਬ ਜੀ ਦੇ ਦਰਸ਼ਨਾਂ ਨੂੰ ਲੋਚਦਿਆਂ, ਪਰ ਚਾਂਦੋ ਦੇ ਦਰਸ਼ਨ ਨਹੀਂ ਹੋਏ। ਬੜਾ ਜਪ ਤਪ ਕੀਤਾ, ਬੜੀ ਘਾਲਣਾ ਕਮਾਈ ਕੀਤੀ, ਚਾਂਦੋ ਅੰਦਰੋਂ ਸ਼ਾਂਤੀ, ਉਹ ਸਕੂਨ ਨਹੀਂ ਮਿਲਿਆ। ਫਿਰ ਉਸਤਾਦ ਜੀ ਕੀ ਹੁਕਮ ਆ, ਕਿਵੇਂ ਸ਼ਾਂਤੀ ਮਿਲੂ? ਚਾਂਦੋ ਇਸ ਸੰਸਾਰ ਤੇ ਵੱਡੇ ਅਵਤਾਰ ਆਏ ਹੋਏ ਆ, ਪਰਮਾਤਮਾ ਦਾ ਰੂਪ ਆਏ ਹੋਏ ਆ। ਅੱਛਾ, ਕੀ ਨਿਸ਼ਾਨੀ ਹੈ ਜੀ ਉਹਨਾਂ ਦੀ? ਚਾਂਦੋ ਪੂਰਨ ਤੇ ਮੈਨੂੰ ਨਹੀਂ ਪਤਾ, ਪਰ ਚੌਂਕੜਾ ਲਾ ਜਿਸ ਸਮੇਂ ਮੈਂ ਸੁਰਤ ਦਰਸ਼ਨ ਕੀਤੇ ਤੇ ਰਾਜਸੀ ਠਾਠ ਬਾਠ ਉਹਨਾਂ ਦਾ, ਕਲੰਗੀ ਲੱਗੀ ਹੋਈ ਆ, ਗਲ ਦੇ ਵਿੱਚ ਬੇਸ਼ਕੀਮਤੀ ਵੀ ਮਾਲਾ, ਤੇ ਚਾਂਦੋ ਸਭ ਤੋਂ ਵੱਡੀ ਨਿਸ਼ਾਨੀ ਇਹ ਆ ਵੀ ਉਹਨਾਂ ਦੇ ਜਿਹੜੇ ਹੱਥ ਆ ਨਾ, ਉਹ ਗੋਡਿਆਂ ਤੋਂ ਥੱਲੇ ਜਾਂਦੇ, ਉਹਨਾਂ ਦੀਆਂ ਭੁਜਾਵਾਂ ਇੰਨੀਆਂ ਲੰਮੀਆਂ। ਜਾ ਜੀ ਮਿਲਦੇ ਆ ਤਾਂ ਨਾ ਛੇਤੀ ਕਾਹਲ ਨਾਲ ਲੈ ਕੇ ਆ, ਮੇਰੇ ਕੋਲੇ ਸਮਾਂ ਥੋੜਾ ਹੀ ਆ। ਚਾਂਦੋ ਬਾਹੂ ਦਾ ਹੀ ਭੱਜਿਆ, ਜਲ ਦਾ ਬਰਤਨ ਹੱਥ ਵਿੱਚ ਲਿਆ ਤੇ ਨਾਲ ਮਖਮਲੀ ਤੌਲੀਆ ਲਿਆ, ਜਿਹੜਾ ਜੰਗਲ ਦੇ ਰਸਤੇ ਆਉਂਦਾ ਸਭ ਦੇ ਹੱਥ ਸੁੱਚੇ ਕਰਾਉਂਦਾ, ਤੌਲੀਏ ਨਾਲ ਸਾਫ਼ ਕਰਾ ਲੈ ਵੀ ਭੁਜਾ ਛੱਡ ਥੱਲੇ ਨੂੰ, ਨਹੀਂ ਤੂੰ ਪੂਰਨ ਅਵਤਾਰ ਨਹੀਂ, ਤੇਰੀਆਂ ਭੁਜਾਂ ਗੋਡਿਆਂ ਤੋਂ ਉੱਤੇ ਆ, ਚੱਲ ਜਾ। ਆਖਰਕਾਰ ਦਿਲਾਂ ਦੀ ਜਾਣਨਹਾਰ ਕਲਗੀਧਰ ਦਸ਼ਮੇਸ਼ ਪਿਤਾ ਮਾਲਕ ਜੀਆਂ ਦੇ ਚਰਨਾਂ 'ਚ ਇਸ ਰਿਸ਼ੀ ਦੀ ਪੁਕਾਰ ਪਹੁੰਚੀ। ਰਹਿਮਤਾਂ ਦੇ ਦਾਤੇ ਆਪਣੇ ਸਿੱਖਾਂ ਦੇ ਨਾਲ ਗੁਰਮੁਖੋ ਇਸ ਰਸਤੇ ਆਏ ਤੇ ਘੋੜੇ ਤੋਂ ਉਤਰੇ। ਜਿਸ ਸਮੇਂ ਚਾਂਦੋ ਨੇ ਹੱਥ ਸਾਫ਼ ਕਰਾਏ, ਇਤਿਹਾਸ ਕਹਿੰਦਾ ਸਤਿਗੁਰਾਂ ਨੇ ਭੁਜਾਵਾਂ ਥੱਲੇ ਨੂੰ ਛੱਡੀਆਂ, ਗੋਡਿਆਂ ਤੋਂ ਥੱਲੇ ਭੁਜਾਵਾਂ ਗਈਆਂ ਤੇ ਚਰਨੀਂ ਡਿੱਗਿਆ। ਤੁਸੀਂ ਸੰਸਾਰ ਤੇ ਵੱਡੇ ਅਵਤਾਰ ਆਏ ਹੋ, ਮੇਰਾ ਤੇ ਉਸਤਾਦ ਹੋ ਸਕਦਾ ਤੁਹਾਨੂੰ ਉਡੀਕ ਕਰਦਾ ਚਲਾਣਾ ਹੀ ਨਾ ਕਰ ਗਿਆ ਹੋਵੇ, ਚਲੋ ਕਾਹਲ ਨਾਲ ਚੱਲੀਏ। ਸਤਿਗੁਰਾਂ ਨੇ ਆਪਣੇ ਘੋੜੇ ਤੇ ਚਾਂਦੋ ਨੂੰ ਬਹਾਇਆ ਤੇ ਜਾ ਕੇ ਰਿਸ਼ੀ ਦੇ ਹੱਥਾਂ ਪੈਰਾਂ ਦੀ ਗੁਰਮੁਖੋ ਸਿੱਖ ਮਾਲਿਸ਼ ਕਰਦੇ ਆ, ਹੋਸ਼ ਵਿੱਚ ਲਿਆਂਦਾ ਤੇ ਗੁਰਮੁਖੋ ਆਪਣੀ ਕਰਨੀ ਕਮਾਈ ਦਾ ਕੋਈ ਮਾਣ ਹੰਕਾਰ ਨਹੀਂ ਕੀਤਾ, ਚਰਨੀਂ ਢਹਿ ਕੇ ਰੋ ਕੇ ਸਤਿਗੁਰਾਂ ਦਾ ਸ਼ੁਕਰ ਕੀਤਾ, ਧੰਨ ਤੁਸੀਂ ਆਣ ਮੈਨੂੰ ਦਰਸ਼ਨ ਦਿੱਤੇ, ਮੇਰਾ ਜੀਵਨ ਸਫਲਾ ਹੋ ਗਿਆ। ਇਸੇ ਤਰ੍ਹਾਂ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਉਪਦੇਸ਼ ਬਖਸ਼ਦੇ ਆ, ਗੁਰਮੁਖੋ ਕਦੇ ਆਪਣੇ ਕੀਤੇ ਹੋਏ ਕਰਮਾਂ ਤੇ ਮਾਣ ਨਾ ਕਰੋ, ਹੰਕਾਰ ਨਾ ਕਰੋ, ਸ਼ੁਕਰ ਕਰੋ ਉਸ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀਆਂ ਦਾ। ਜੇ ਮਾਣ ਹੰਕਾਰ ਕਰਾਂਗੇ, ਵਿਛੜ ਕਿਉ ਰੋਵਨ ਮਾਣ ਹੰਕਾਰ ਕਰਾਂਗੇ ਤੇ ਵਿਛੋੜੇ ਦੀਆਂ ਚੋਟਾਂ ਖਾਣੀਆਂ ਪੈਣਗੀਆਂ, ਵਿਛੜੇ ਰਹਿ ਜਾਵਾਂਗੇ ਉਹਦੇ ਚਰਨਾਂ ਨਾਲੋਂ। ਸਾਧੂ ਸੰਗ ਪਰਾਪਤੇ ਨਾਨਕ ਰੰਗ ਮਾਣਨ। ਹੇ ਨਾਨਕ ਜੀ, ਜੇ ਤੁਸੀਂ ਚਾਹੁੰਦੇ ਹੋ ਪ੍ਰਮਾਤਮਾ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦੇ ਚਰਨਾਂ ਨਾਲ ਸਾਡਾ ਮਿਲਾਪ ਹੋਵੇ, ਤੇ ਉਹੀ ਮਨੁੱਖ ਆਨੰਦ ਮਾਣ ਸਕਦੇ ਆ ਜਿਨ੍ਹਾਂ ਨੂੰ ਗੁਰੂ ਨੇ ਆਪਣੇ ਸਾਥ ਆਪਣੇ ਚਰਨਾਂ 'ਚ ਥਾਂ ਦਿੱਤੀ। ਗੁਰੂ ਤੋਂ ਬਿਨਾਂ ਪ੍ਰਮਾਤਮਾ ਨਹੀਂ ਪਾਇਆ ਜਾ ਸਕਦਾ। ਬਿਨ ਸਤਿਗੁਰ ਕਿਨੈ ਨਾਮ ਪਾਇਓ, ਬਿਨ ਸਤਿਗੁਰ ਕਿਨੈ ਨਾਮ ਪਾਇਆ। ਨਾ ਹੀ ਅੱਜ ਤੀਕਰਾਂ ਕਿਸੇ ਨੇ ਗੁਰੂ ਤੋਂ ਬਿਨਾਂ ਪ੍ਰਮਾਤਮਾ ਨੂੰ ਪਾਇਆ, ਨਾ ਹੀ ਕੋਈ ਪਾ ਸਕਦਾ। ਇਸ ਕਰਕੇ ਗੁਰਮੁਖੋ, ਜੇ ਉਹਦੇ ਚਰਨਾਂ ਦਾ ਆਨੰਦ ਮੰਨਣਾ ਤੇ ਗੁਰੂ ਚਰਨਾਂ ਦੇ ਵਿੱਚ ਆਪਾਂ ਪ੍ਰੀਤ ਜੋੜੀਏ। ਜਿਹੜੇ ਮਨੁੱਖ ਗੁਰਮੁਖੋ ਗੁਰੂ ਚਰਨਾਂ ਨਾਲ ਪ੍ਰੀਤ ਜੋੜਨਗੇ, ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਫਿਰ ਉਹਦੇ ਵਾਸਤੇ ਜਿਹੜਾ ਜੇਠ ਦਾ ਮਹੀਨਾ ਇਹ ਬੜਾ ਸੁਹਾਵਣਾ ਹੋ ਜੂ। ਕਿਉਂ? ਗੁਰੂ ਮੁਰਸ਼ਿਦ ਨੇ ਮਿਹਰ ਕਰਕੇ ਇਸ ਮਸਤਕ ਤੇ ਆਪਣਾ ਕਰ ਕਮਲ ਟਿਕਾ ਦਿੱਤਾ ਤੇ ਹੁਣ ਉਸ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਨਾਲ ਇੱਕ ਸੁਰਤਾ ਹੋ ਗਈ। ਜਿਹੜੇ ਉਹਦੇ ਚਰਨਾਂ ਨਾਲ ਜੁੜ ਜਾਂਦੇ ਆ, ਫਿਰ ਗੁਰਮੁਖੋ ਉਹਨਾਂ ਦਾ ਲੋਕ ਸੁਖੀਏ, ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਇਸ ਪਾਵਨ ਪਵਿੱਤਰ ਬੰਦ ਦੀ ਜੇਠ ਦੇ ਮਹੀਨੇ ਦੀ ਵਿਚਾਰ ਕਰਦੇ ਆ ਆਪਣੀ ਬੇਅੰਤ ਗਲਤੀਆਂ ਭੁੱਲਾਂ ਤਰੁੱਟੀਆਂ ਹੋਈਆਂ ਹੋਣੀਆਂ, ਅਣਜਾਣ ਦੇ ਸੇਵਾਦਾਰ ਸਾਨੂੰ ਮਾਫ ਕਰਨਾ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਹਿਮਤ ਕਰਨ, ਸਭ ਦੀ ਹਾਜ਼ਰੀ ਆਪਣੇ ਦਰ ਕਰ ਪ੍ਰਵਾਨ ਕਰਨ, ਸਭ ਦੀ ਝੋਲੀ ਵਿੱਚ ਨਾਮਦਾਨ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਪਿਆਰ ਅਦਬ ਸਹਿਤ ਫਤਿਹ ਗਜਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।